ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵਿਰਾਸਤੀ ਚੌਂਕੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਹੈ ਰੋਪੜ ਦੇ ਵਿੱਚ। ਇਹਦੇ ਲਈ ਇਹ ਰਸਤਾ ਜਿਹੜਾ ਹੈਗਾ ਨਵਾਂ ਬਣਾਇਆ ਜਾ ਰਿਹਾ ਹੈ, ਹਾਲੇ ਅੰਡਰ ਕੰਸਟਰਕਸ਼ਨ ਹੈਗਾ। ਪਹਿਲਾਂ ਸਵਰਾਜ ਮਾਜਦਾ ਦੇ ਵਿੱਚ ਦੀ ਲੰਘ ਕੇ ਆਉਣਾ ਪੈਂਦਾ ਸੀ ਪਰਮਿਸ਼ਨ ਲੈ ਕੇ, ਪਰ ਆਹ ਕੁਝ ਸਮਾਂ ਪਹਿਲਾਂ ਇੱਥੇ ਐਜੀਟੇਸ਼ਨ ਹੋਇਆ ਤੇ ਉਹ ਤੋਂ ਬਾਅਦ ਸਰਕਾਰ ਦੁਆਰਾ ਇਹ ਰਸਤਾ ਜਿਹੜਾ ਹੈਗਾ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਹੁਣ ਇੱਥੋਂ ਜੀ ਰਸਤਾ ਉੱਪਰ ਨੂੰ ਬਣੇਗਾ। ਚਲੋ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ ਵਿਰਾਸਤੀ ਚੌਂਕੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੋ ਸੰਬੰਧਿਤ ਹੈ।
ਇਹ ਰਸਤਾ ਜਿਹੜਾ ਹੈ ਜੋ ਹੁਣ ਬਣਵਾਇਆ ਗਿਆ ਹੈ, ਕਾਫੀ ਸਿੱਧੀ ਚੜ੍ਹਾਈ ਹੈ, ਬਹੁਤ ਹੀ ਧਿਆਨ ਦੇ ਨਾਲ ਉੱਪਰ ਨੂੰ ਚੜ੍ਹਨ ਦੀ ਲੋੜ ਹੈ। ਸਾਈਡਾਂ 'ਤੇ ਕਿਉਂਕਿ ਆਹ ਕਾਫੀ ਜ਼ਿਆਦਾ ਮਿੱਟੀ ਦੇ ਥੈਲੇ ਭਰ ਭਰ ਕੇ ਇਸ ਮਿੱਟੀ ਨੂੰ ਖੜ੍ਹਾਇਆ ਹੋਇਆ ਹੈ ਪਹਾੜ ਦੇ ਨਾਲ। ਤੇ ਪੈਰਾਂ ਦੇ ਵਿੱਚ ਜੁੱਤੀ ਫਿਸਲਣ ਵਾਲੀ ਨਹੀਂ ਚਾਹੀਦੀ, ਧਿਆਨ ਰੱਖਿਆ ਜਾਵੇ, ਕਿਉਂਕਿ ਨਹੀਂ ਤਾਂ ਉੱਪਰੋਂ ਪਹਾੜ ਤੋਂ ਸਿੱਧਾ ਥੱਲੇ ਜਿਹੜਾ ਹੈਗਾ ਆ ਕੇ ਤੁਸੀਂ ਗਿਰੋਗੇ। ਤੇ ਜਦੋਂ ਮੀਂਹ ਪਿਆ ਹੋਵੇ ਉਸ ਸਮੇਂ ਤਾਂ ਇੱਥੇ ਚੜ੍ਹਿਆ ਹੀ ਨਹੀਂ ਜਾ ਸਕਦਾ, ਕਿਉਂਕਿ ਬਹੁਤ ਜ਼ਿਆਦਾ ਚਿੱਕਣਾ ਹੋਏਗਾ। ਆਹ ਦੇਖੋ, ਉੱਪਰੋਂ ਰੱਸੀ ਵੀ ਜਿਹੜੀ ਹੈਗੀ ਆ ਬਕਾਇਦਾ ਲਾਈ ਹੋਈ ਹੈ, ਕਿਉਂਕਿ ਆਹ ਥੈਲਿਆਂ ਕੋਲ ਤਾਂ ਇੰਨੀ ਜ਼ਿਆਦਾ ਸਿੱਧੀ ਚੜ੍ਹਾਈ ਹੈ ਕਿ ਵਾਰ-ਵਾਰ ਡਰ ਲੱਗਦਾ ਕਿ ਥੱਲੇ ਗਿਰ ਹੀ ਨਾ ਜਾਈਏ। ਫਿਰ ਇਹ ਰੱਸੀ ਦਾ ਸਹਾਰਾ ਲੈ ਕੇ ਉੱਪਰ ਜਿਹੜਾ ਹੈਗਾ ਉੱਪਰ ਨੂੰ ਚੜ੍ਹਿਆ ਜਾ ਸਕਦਾ ਹੈ। ਇੱਥੇ ਵੀ, ਉਰੇ ਵੀ ਕਾਫੀ ਸਿੱਧੀ ਚੜ੍ਹਾਈ ਹੈਗੀ ਹੈ। ਆਹ ਨਾਲ ਸਤਲੁਜ ਦਰਿਆ ਇੱਧਰ ਵਹਿੰਦਾ ਹੈਗਾ ਤੇ ਸਤਲੁਜ ਦਰਿਆ ਦੇ ਨਾਲ ਹੀ ਅੱਗੇ ਰੋਪੜ ਸ਼ਹਿਰ ਆ ਜਾਂਦਾ ਏ। ਇਹ ਜਿਹੜਾ ਰੋਡ ਹੈਗਾ, ਇਹ ਨੂਰਪੁਰ ਬੇਦੀ ਨੂੰ ਜਾ ਰਿਹਾ ਰੋਪੜ ਹੈੱਡ ਵਰਕਸ ਤੋਂ। ਆਹ ਦੇਖੋ ਸਾਈਡ 'ਤੇ ਕਿਵੇਂ ਮਿੱਟੀ ਜਿਹੜੀ ਹੈਗੀ ਆ ਥੱਲੇ ਨੂੰ ਫਿਸਲ ਰਹੀ ਹੈ। ਇੱਥੋਂ ਤੱਕ ਪਹਿਲੀ ਚੜ੍ਹਾਈ ਜਿਹੜੀ ਹੈ ਖਤਮ ਹੋ ਜਾਂਦੀ ਹੈ। ਇੱਥੇ ਤੱਕ ਇੱਕ ਚੜ੍ਹਾਈ ਜਿਹੜੀ ਹੈ ਖਤਮ ਹੋ ਜਾਂਦੀ ਹੈ। ਇਸ ਤੋਂ ਬਾਅਦ ਅੱਗੇ ਕੁਝ ਏਰੀਆ ਜਿਹੜਾ ਪੱਧਰਾ ਆਉਂਦਾ ਹੈ। ਪੱਧਰੇ ਤੋਂ ਬਾਅਦ ਫੇਰ ਅੱਗੇ ਜਾ ਕੇ ਇੱਕ ਚੜ੍ਹਾਈ ਜਿਹੜੀ ਹੈ ਫੇਰ ਸਿੱਧੀ ਆਏਗੀ। ਤੇ ਇੱਧਰ ਤੁਹਾਨੂੰ ਆਲੇ ਦੁਆਲੇ ਜਿਹੜਾ ਹੈਗਾ ਵਿਊ ਦਿਖਦਾ ਹੈ। ਸਾਈਡ ਤੇ ਨਾਲ ਸਵਰਾਜ ਮਾਜਦਾ ਇੱਧਰ ਫੈਕਟਰੀ ਲੱਗੀ ਹੋਈ ਹੈ। ਇਹ ਰਸਤਾ ਵੀ ਫੈਕਟਰੀ ਦਾ ਜਿਹੜਾ ਉੱਪਰਲਾ ਬੱਸਾਂ ਦਾ ਗੋਡਾਊਨ ਹੈਗਾ, ਉਹਦੇ ਨਾਲ ਬਣਾਇਆ ਗਿਆ ਹੈ।
ਇੱਥੋਂ ਇੱਧਰ ਖੱਬੇ ਹੱਥ ਮੁੜਨਾ ਹੈ, ਇਹਦੇ ਨਾਲ ਖੱਬੇ ਹੱਥ ਮੁੜ ਕੇ ਉੱਪਰ ਨੂੰ ਜਾਣਾ ਹੈ, ਕਿਉਂਕਿ ਉਹ ਵਿਰਾਸਤੀ ਚੌਂਕੀ ਦਾ ਜੋ ਸਥਾਨ ਹੈ, ਇਹ ਬਿਲਕੁਲ ਪਹਾੜੀ ਦੇ ਟੌਪ 'ਤੇ ਹੈ। ਇੱਥੋਂ ਵੀ ਹਲਕੀ ਜਿਹੀ ਚੜ੍ਹਾਈ ਹੈ। ਅਗਾਂਹ ਫਿਰ ਕੁਝ ਜੰਗਲੀ ਜਿਹੜੇ ਆ ਦਰੱਖਤ ਤੁਹਾਨੂੰ ਅੱਗੇ ਮਿਲਣਗੇ। ਕੁਝ ਕੁ ਏਰੀਆ ਜੰਗਲੀ ਹੈ। ਰੋਪੜ ਦਾ ਜਿਹੜਾ ਇਹ ਏਰੀਆ ਹੈਗਾ, ਇੱਥੇ ਆ ਕੇ ਪਹਾੜੀ ਖਤਮ ਹੋ ਜਾਂਦੀ ਹੈ। ਪਰ ਜੇਕਰ ਇੱਥੋਂ ਤੁਸੀਂ ਨੂਰਪੁਰ ਬੇਦੀ ਜਾਂ ਬਲਾਚੌਰ ਵਾਲੀ ਸਾਈਡ ਦੇਖੋਗੇ ਤਾਂ ਕਾਫੀ ਦੂਰ ਤੱਕ ਪਹਾੜੀ ਏਰੀਆ ਸਾਨੂੰ ਮਿਲਦਾ ਹੈ। ਕਾਫੀ ਵਧੀਆ ਏਰੀਆ ਹੈਗਾ, ਬਹੁਤ ਜ਼ਿਆਦਾ ਤੁਹਾਨੂੰ ਉੱਥੇ ਲੋਅਰ ਸ਼ਿਵਾਲਿਕ ਰੇਂਜ ਜਿਹੜੀ ਹੈਗੀ ਆ ਦੀਆਂ ਪਹਾੜੀਆਂ ਮਿਲਦੀਆਂ ਹਨ। ਜੰਗਲੀ ਇਲਾਕਾ ਹੈ ਬਹੁਤ ਜ਼ਿਆਦਾ, ਬਹੁਤ ਹੀ ਰਮਣੀਕ ਥਾਂ ਹੈਗੀ ਹੈ। ਇੱਥੋਂ ਜਦੋਂ ਅਸੀਂ ਨੂਰਪੁਰ ਬੇਦੀ ਜਾਂ ਬਲਾਚੌਰ ਵਾਲੀ ਸਾਈਡ ਨੂੰ ਵੇਖਦੇ ਹਾਂ ਜਾਂ ਉੱਧਰ ਜਾਂਦੇ ਹਾਂ, ਦੇਖੋ ਕਿੰਨਾ ਵਧੀਆ ਹੈ ਆਲਾ ਦੁਆਲਾ ਇਹਦੇ ਬਣਿਆ ਹੋਇਆ। ਉਹ ਤੇ ਅੱਗੇ ਕਾਫੀ ਅੱਗੇ ਜ਼ਿਆਦਾ ਪਹਾੜ ਹੈਗੇ ਆ। ਤੇ ਇਹਦੇ ਹੀ ਨਾਲ ਤੋਂ ਜਦੋਂ ਬੰਦੇ ਬਹਾਦਰ ਦੀ ਲੜਾਈ ਹੋਈ ਸੀਗੀ ਚੱਪੜਚਿੜੀ, ਤਾਂ ਜਿਹੜੀਆਂ ਸੈਨਾਵਾਂ ਸੀਗੀਆਂ ਇਸ ਦੁਆਬੇ ਦੀਆਂ, ਉਹ ਇੱਥੋਂ ਹੀ ਕ੍ਰੋਸ ਕੀਤਾ ਸੀ ਉਹਨਾਂ ਨੇ ਉਸ ਸਮੇਂ ਸਤਲੁਜ ਨੂੰ। ਸੋ ਇਹ ਥਾਂ ਜਿਹੜੀ ਹੈਗੀ ਹੈ, ਬਹੁਤ ਹੀ ਇਤਿਹਾਸਕ ਮਹੱਤਤਾ ਵਾਲੀ ਥਾਂ ਹੈਗੀ ਹੈ, ਕਿਉਂਕਿ ਜੇ ਰੋਪੜ ਨੂੰ ਜਾਣਾ ਜਾਂ ਚੰਡੀਗੜ੍ਹ ਨੂੰ ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਪਹਾੜਾਂ 'ਚ ਨੂੰ ਜਾਣਾ ਪੈਂਦਾ ਹੋਏਗਾ ਤਾਂ ਇੱਥੋਂ ਹੀ ਕ੍ਰੋਸਿੰਗ ਸੀ, ਹੋਰ ਕੋਈ ਰਸਤਾ ਨਹੀਂ ਸੀਗਾ। ਇਹ ਫੇਰ ਅੱਗੇ ਫੇਰ ਜਿਹੜਾ ਹੈਗਾ ਪੌੜੀਆਂ ਹੈਗੀਆਂ, ਪੌੜੀਆਂ ਦੇ ਨਾਲ ਵੀ ਤਾਰ ਲੱਗੀ ਹੋਈ ਹੈ, ਕਿਉਂਕਿ ਇਹ ਵੀ ਸਿੱਧੀ ਚੜ੍ਹਾਈ ਹੈ ਉੱਪਰ ਨੂੰ ਅਤੇ ਤਾਰ ਨੂੰ ਫੜ ਕੇ ਉੱਪਰ ਨੂੰ ਚੜ੍ਹਿਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਜੋ ਇੱਥੇ ਮੁਲਾਕਾਤ ਹੋਈ, ਉਹ ਜਿਸ ਮਸਲੇ ਕਰਕੇ ਹੋਈ ਸੀ, ਉਹਦੇ ਬਾਰੇ 'ਚ ਮੈਂ ਤੁਹਾਨੂੰ ਅੱਗੇ ਜਾ ਕੇ ਗੱਲਬਾਤ ਕਰਾਂਗਾ। ਮਹਾਰਾਜੇ ਦਾ ਰਾਜ ਇੱਥੋਂ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ ਸੀ, ਸਤਲੁਜ ਦਰਿਆ ਤੱਕ, ਕਿਉਂਕਿ 1809 ਦੇ ਵਿੱਚ ਜਿਹੜੀ ਅੰਮ੍ਰਿਤਸਰ ਦੀ ਸੰਧੀ ਹੋਈ, ਉਸ ਸੰਧੀ ਕਰਕੇ ਅੰਗਰੇਜ਼ਾਂ ਨੇ ਮਹਾਰਾਜੇ ਨੂੰ ਅੱਗੇ ਨਹੀਂ ਵਧਣ ਦਿੱਤਾ। ਜੋ ਮਾਲਵੇ ਦਾ ਇਲਾਕਾ ਸੀਗਾ, ਉਹਦੇ ਉੱਤੇ ਮਹਾਰਾਜੇ ਦਾ ਕਬਜ਼ਾ ਜਿਹੜਾ ਹੈਗਾ ਹੋਣ ਤੋਂ ਮਹਾਰਾਜੇ ਨੂੰ ਕਰਨ ਤੋਂ ਰੋਕ ਦਿੱਤਾ। ਪਰ ਉੱਤਰ ਪੱਛਮ ਵੱਲ ਅੰਗਰੇਜ਼ਾਂ ਨੇ ਕੋਈ ਰੁਕਾਵਟ ਨਹੀਂ ਲਾਈ ਅਤੇ ਮਹਾਰਾਜੇ ਦਾ ਰਾਜ ਜਿਹੜਾ ਸੀਗਾ ਉਹ ਪਿਸ਼ਾਵਰ ਤੱਕ ਚਲਾ ਗਿਆ। ਕਾਫੀ ਵੱਡਾ ਰਾਜ ਜਿਹੜਾ ਸੀਗਾ ਉਹ ਹੋ ਗਿਆ ਸੀ।
ਅੰਗਰੇਜ਼ ਨਹੀਂ ਚਾਹੁੰਦੇ ਸਨ ਕਿ ਮਹਾਰਾਜੇ ਦਾ ਰਾਜ ਬਹੁਤ ਜ਼ਿਆਦਾ ਵਧੇ, ਸੋ ਇਸ ਕਰਕੇ ਸਮੇਂ-ਸਮੇਂ 'ਤੇ ਅੜਿੱਕਾ ਜਿਹੜਾ ਲਾਉਂਦੇ ਰਹੇ। ਆਹ ਦੇਖੋ, ਇੱਥੇ ਕੰਮ ਜਿਹੜਾ ਹੈਗਾ ਚੱਲਦਾ ਪਿਆ, ਬੈਠਣ ਵਾਸਤੇ ਥੋੜ੍ਹਾ ਜਿਹਾ ਬਣਾਇਆ ਹੋਇਆ, ਪਹਿਲਾਂ ਹੀ ਬਣੀ ਹੋਈ ਸੀ ਇਹ, ਤਾਂ ਕਿ ਜੋ ਕਿ ਥੱਲੇ ਤੋਂ ਆਉਂਦਾ ਹੈ ਉਹਨੂੰ ਥਕਾਵਟ ਹੋਈ ਹੋਣੀ ਹੈ, ਤੇ ਬਕਾਇਦਾ ਆਹ ਲਗਾਇਆ ਹੋਇਆ ਹੈ।
ਇਹ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਖਰੀ ਨਿਸ਼ਾਨੀ ਵਿਰਾਸਤੀ ਚੌਂਕੀ ਰੋਪੜ ਵਿਖੇ ਜੋ ਸਥਿਤ ਹੈ। ਉਹਦਾ ਝੰਡਾ ਜਿਹੜਾ ਹੈਗਾ, ਨਿਸ਼ਾਨ ਸਾਹਿਬ ਅੱਜ ਵੀ ਜਿਹੜਾ ਹੈਗਾ ਝੂਲ ਰਿਹਾ ਹੈ। ਇਹਦੇ ਉੱਪਰ ਵੀ ਲਿਖਿਆ ਹੋਇਆ ਹੈ, ਅਕਾਲ ਸਹਾਇ ਸਰਕਾਰ ਏ ਖਾਲਸਾ। ਇਹ ਚੌਂਕੀ ਜਿਹੜੀ ਸੀਗੀ ਇੱਥੇ 1831 ਦੇ ਵਿੱਚ ਬਣਾਈ ਗਈ ਸੀ, ਜਦੋਂ ਮਹਾਰਾਜਾ ਰਣਜੀਤ ਸਿੰਘ ਅਤੇ ਭਾਰਤ ਦੇ ਉਸ ਸਮੇਂ ਦੇ Governor General Lord William Bentinck ਦੇ ਵਿਚਕਾਰ ਰੋਪੜ ਦੇ ਵਿੱਚ ਇੱਧਰ, ਜਿੱਥੇ ਅੱਜ ਕੱਲ੍ਹ ਮਹਾਰਾਜਾ ਰਣਜੀਤ ਸਿੰਘ ਪਾਰਕ ਬਣਿਆ ਹੋਇਆ ਹੈ, ਉੱਥੇ ਮੁਲਾਕਾਤ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਅਤੇ ਗਵਰਨਰ ਜਨਰਲ ਦੀ। ਉਸ ਮੁਲਾਕਾਤ ਤੋਂ ਪਹਿਲਾਂ ਇੱਥੇ ਇਹ ਚੌਂਕੀ ਸਥਾਪਿਤ ਕੀਤੀ ਗਈ ਸੀ ਅਤੇ ਆਹ ਬਕਾਇਦਾ ਝੰਡਾ ਜਿਹੜਾ ਹੈਗਾ, ਨਿਸ਼ਾਨ ਏ ਖਾਲਸਾ ਜਿਹੜਾ ਹੈਗਾ ਇੱਥੇ ਲਗਾਇਆ ਗਿਆ। ਚੌਂਕੀ ਪਿੰਡ ਆਸਰੋਂ ਦੇ ਵਿੱਚ ਸੀਗੀ। ਚੌਂਕੀ ਪਿੰਡ ਆਸਰੋਂ ਦੇ ਵਿੱਚ ਸੀ, ਜਿਹੜੀ ਕਿ 1849 'ਚ ਜਦੋਂ ਪੰਜਾਬ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ, ਉਹ ਚੌਂਕੀ ਤੇ ਢਾਹ ਦਿੱਤੀ ਗਈ ਸੀ। ਪਰ ਇਹ ਝੰਡਾ ਜਿਹੜਾ ਸੀਗਾ, ਕਿਉਂਕਿ ਇਹ ਪਾਈਪ ਅਸ਼ਟ ਧਾਤੂ ਦਾ ਬਣਿਆ ਹੋਇਆ ਸੀ, ਇਸ ਕਰਕੇ ਇਹ ਖਰਾਬ ਨਹੀਂ ਹੋਇਆ ਅਤੇ ਉਸ ਤੋਂ ਲੈ ਕੇ ਅੱਜ ਤੱਕ ਵੀ ਜਿਹੜਾ ਹੈਗਾ ਇਹ ਇੱਥੇ ਝੂਲ ਰਿਹਾ ਹੈ। ਅਤੇ 1849 ਤੋਂ ਬਾਅਦ ਸਮੇਂ-ਸਮੇਂ 'ਤੇ ਵੱਖ-ਵੱਖ ਆਜ਼ਾਦੀ ਨੂੰ ਚਾਹੁਣ ਵਾਲੇ ਜਿਹੜੇ ਸੁਤੰਤਰਤਾ ਸੰਗਰਾਮੀ ਲੋਕ ਸੀਗੇ, ਉਹ ਇੱਥੇ ਬਕਾਇਦਾ ਆਉਂਦੇ ਰਹਿੰਦੇ ਸਨ। ਇੱਥੇ ਆ ਕੇ ਪ੍ਰਣ ਕਰਦੇ ਸੀਗੇ ਕਿ ਅਸੀਂ ਦੁਬਾਰਾ ਖਾਲਸਾ ਰਾਜ ਜਿਹੜਾ ਹੈ ਉਹ ਸਥਾਪਿਤ ਕਰਾਂਗੇ, ਦੁਬਾਰਾ ਜਿਹੜਾ ਹੈਗਾ ਦੇਸ਼ ਨੂੰ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਕਰਾਂਗੇ। ਇਹ ਪਿੰਡ ਆਸਰੋਂ ਜਿਹੜਾ ਸੀ ਮਹਾਰਾਜੇ ਦੇ ਰਾਜ ਦਾ ਆਖਰੀ ਪਿੰਡ ਸੀ। ਇਹ ਤੋਂ ਬਾਅਦ ਇੱਧਰ ਤੁਸੀਂ ਆਹ ਦੇਖਦੇ ਹੋ ਸਤਲੁਜ ਦਰਿਆ ਸ਼ੁਰੂ ਹੋ ਜਾਂਦਾ ਹੈ ਅਤੇ ਇਸ ਤੋਂ ਅੱਗੇ ਜਿਹੜਾ ਹੈਗਾ ਫਿਰ ਅੰਗਰੇਜ਼ੀ ਰਾਜ ਸੀਗਾ ਜਾਂ ਅੰਗਰੇਜ਼ਾਂ ਦੇ ਅਧੀਨ ਜਿਹੜੀਆਂ ਰਿਆਸਤਾਂ ਦਾ ਰਾਜ ਸੀਗਾ, ਉਹ ਅੱਗੇ ਸਾਨੂੰ ਦੇਖਣ ਨੂੰ ਮਿਲਦਾ ਸੀ। ਹੁਣ ਜਦੋਂ ਇੱਥੇ ਮੁਲਾਕਾਤ ਹੋਈ ਸੀ, ਮੁਲਾਕਾਤ 26 ਅਕਤੂਬਰ 1831 ਨੂੰ ਹੋਈ ਸੀ ਰੋਪੜ ਦੇ ਵਿੱਚ। ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਮੁਲਾਕਾਤ ਦਾ ਜਿਹੜਾ ਹੋਈ ਕਿਉਂ ਸੀਗੀ, ਕਿਉਂਕਿ ਇੱਕ ਸਿੰਧ ਦਾ ਇਲਾਕਾ ਹੈ ਜਿਹੜਾ ਗੁਜਰਾਤ ਦੇ, ਅੱਜ ਕੱਲ੍ਹ ਗੁਜਰਾਤ ਦੇ ਨੇੜੇ ਹੀ ਪੈਂਦਾ ਹੈ। ਉਸ ਸਿੰਧ ਦੇ ਇਲਾਕੇ ਦਾ ਮਸਲਾ ਸੀ ਮਹਾਰਾਜਾ ਅਤੇ ਅੰਗਰੇਜ਼ਾਂ ਦੇ ਵਿਚਕਾਰ। ਮਹਾਰਾਜਾ ਚਾਹੁੰਦਾ ਸੀਗਾ ਕਿ ਸਿੰਧ ਦੇ ਉੱਤੇ ਕਬਜ਼ਾ ਕਰ ਲਿਆ ਜਾਏ ਤਾਂ ਕਿ ਮਹਾਰਾਜੇ ਦੀ ਜਿਹੜੀ ਫੌਜੀ ਪਹੁੰਚ ਹੈਗੀ ਹੈ ਉਹ ਅਰਬ ਸਾਗਰ ਤੱਕ ਹੋ ਜਾਏ, ਮਹਾਰਾਜਾ ਅਰਬ ਸਾਗਰ ਦੇ ਨਾਲ ਟੱਚ ਹੋ ਜਾਏ, ਉੱਥੋਂ ਫਿਰ ਕਿਸੇ ਵੀ ਦੇਸ਼ ਦੇ ਨਾਲ ਵਪਾਰ ਕੀਤਾ ਜਾ ਸਕਦਾ ਹੈ, ਕਿਸੇ ਵੀ ਦੇਸ਼ ਤੋਂ ਸੈਨਿਕ ਸੇਵਾਵਾਂ ਜਿਹੜੀਆਂ ਹੈਗੀਆਂ ਲਈਆਂ ਜਾ ਸਕਦੀਆਂ ਹਨ। ਸੋ ਇਸ ਕਰਕੇ ਉਹਦੇ ਲਈ ਇੱਥੇ ਮੁਲਾਕਾਤ ਹੋਈ। ਪਰ ਮੁਲਾਕਾਤ ਜਿਹੜੀ ਹੋਈ ਤਾਂ ਸੀ, ਪਰ ਮੁਲਾਕਾਤ ਦੇ ਵਿੱਚ ਅੰਗਰੇਜ਼ਾਂ ਦੁਆਰਾ ਮਹਾਰਾਜੇ ਨੂੰ ਧੋਖੇ ਵਿੱਚ ਰੱਖਿਆ ਗਿਆ। ਉਸੇ ਸਮੇਂ ਅੰਗਰੇਜ਼ਾਂ ਨੇ ਆਪਣਾ ਇੱਕ ਦੂਤ ਜਿਹੜਾ ਸੀਗਾ ਸਿੰਧ ਭੇਜਿਆ।
ਉੱਥੇ ਜਾ ਕੇ ਉੱਥੋਂ ਦੇ ਅਮੀਰਾਂ ਦੇ ਨਾਲ ਉਹਨੇ ਜਾ ਕੇ ਸੰਧੀ ਕਰ ਲਈ। ਸੰਧੀ ਕਰਨ ਤੋਂ ਬਾਅਦ ਜਦੋਂ ਮਹਾਰਾਜੇ ਨੂੰ ਪਤਾ ਲੱਗਿਆ ਕਿ ਮੇਰੇ ਨਾਲ ਧੋਖਾ ਹੋ ਗਿਆ, ਤੇ ਮਹਾਰਾਜਾ ਬੜਾ ਦੁਖੀ ਹੋਇਆ ਸੀਗਾ। ਸੋ ਇਹ ਸੀਗਾ ਇਸ ਵਿਰਾਸਤੀ ਚੌਂਕੀ ਦਾ ਜਿਹੜਾ ਇਤਿਹਾਸ। ਅਤੇ ਜਦੋਂ ਮਹਾਰਾਜਾ ਇੱਥੋਂ ਉੱਧਰ ਗਿਆ ਸੀਗਾ, ਬਕਾਇਦਾ ਇਸ ਸਤਲੁਜ ਦਰਿਆ ਦੇ ਵਿੱਚ ਬੇੜੀਆਂ ਦਾ ਪੁਲ ਲਾਇਆ ਗਿਆ ਸੀ ਅਤੇ ਮਹਾਰਾਜੇ ਨੇ ਬਕਾਇਦਾ ਇੱਥੇ ਤੋਪਾਂ ਵੀ ਬੇੜੀਆਂ ਸੀਗੀਆਂ, ਆਪਣੇ ਸੈਨਿਕ ਜਿਹੜੇ ਹੈਗੇ ਆ ਇਸ ਆਸਰੋ ਪਿੰਡ ਦੇ ਵਿੱਚ ਰੱਖੇ ਸਨ। ਅਤੇ ਇੱਥੇ ਉਹ ਫੇਰ ਮਹਾਰਾਜਾ ਸਤਲੁਜ ਮਹਾਰਾਜਾ ਨੇ ਕ੍ਰੋਸ ਕੀਤਾ, ਅੱਗੇ ਜਾ ਕੇ ਬਕਾਇਦਾ ਉੱਥੇ ਇੱਕ ਸ਼ਾਹੀ ਟੈਂਟ ਲਗਾਇਆ ਗਿਆ। ਇੱਕ ਪਾਸੇ ਵਿਲੀਅਮ ਬੈਂਟਿੰਕ ਦਾ ਟੈਂਟ ਸੀਗਾ, ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਟੈਂਟ ਸੀ। ਅਤੇ ਉਸ ਤਰ੍ਹਾਂ ਜਿਹੜੀ ਹੈਗੀ ਆ ਫਿਰ ਉੱਥੇ ਬਹੁਤ ਹੀ ਸ਼ਾਹੀ ਅੰਦਾਜ਼ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ੀ ਗਵਰਨਰ ਜਨਰਲ ਦੀ ਮੁਲਾਕਾਤ ਹੁੰਦੀ ਹੈ। ਸੋ ਇਸ ਜਗ੍ਹਾ ਦਾ ਪਿੱਛੇ ਜੇ ਰੌਲਾ ਜਿਹੜਾ ਹੈਗਾ ਪਿਆ ਰਿਹਾ ਸੀ, ਕਿਉਂਕਿ ਰਸਤੇ ਦੀ ਪ੍ਰੋਬਲਮ ਸੀਗੀ, ਸੋ ਸਰਕਾਰ ਦੁਆਰਾ ਇਸ ਨੂੰ ਸੋਲਵ ਕਰ ਦਿੱਤਾ ਗਿਆ ਹੈ। ਹੁਣ ਇਸ ਦੀ ਜਿਹੜੀ ਹੈਗੀ ਆ ਥੋੜ੍ਹੀ ਡੈਕੋਰੇਸ਼ਨ ਦਾ ਕੰਮ ਇੱਥੇ ਚੱਲਦਾ ਪਿਆ। ਆਹ ਸਾਹਮਣੇ ਦੇਖੋ ਬਜਰੀ ਪਈ ਹੈ, ਪੱਥਰ ਪਿਆ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਹੋਰ ਵੀ ਜ਼ਿਆਦਾ ਜਿਹੜਾ ਹੈਗਾ ਸ਼ਿੰਗਾਰਿਆ ਜਾਏਗਾ। ਇਹ ਸੀਗਾ ਸਾਡਾ ਅੱਜ ਦਾ ਵੀਡੀਓ ਅਤੇ ਇੱਥੇ ਹੀ ਇਹ ਸਮਾਪਤ ਹੁੰਦਾ ਹੈ। ਤੁਹਾਨੂੰ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਥਾਂ ਦੇ ਅਸੀਂ ਬਾਰੇ 'ਚ ਜਾਣਕਾਰੀ ਦੇਵਾਂਗੇ ਅਤੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ।